ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਬਾਜੇਖਾਨੇ ਦੇ ਵਿੱਚੋਂ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਹਾਈਵੇ ਦੇ ਉੱਤੇ ਆਉਂਦਾ ਇਹ ਪਿੰਡ ਤੇ ਬਿਲਕੁਲ ਹਾਈਵੇ ਦੇ ਉੱਤੇ ਹੀ ਇਹ ਘਰ ਹੈ, ਡੇਅਰੀ ਫਾਰਮ ਹੈ, ਜਿੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਬਹੁਤ ਮੱਝਾਂ ਹੁੰਦੀਆਂ ਦੋਸਤੋ ਇੱਥੇ ਵਿਕਰੀ ਵਾਲੀਆਂ ਤੇ ਸੁੱਖ ਚਾਹੀਦੀ ਆ ਪੂਰੀ ਗਰਮੀ ਤੁਹਾਨੂੰ ਮੱਝਾਂ ਇਸੇ ਤਰ੍ਹਾਂ ਹੀ ਦਿਖਾਉਂਦੇ ਰਹਿਣਾ, ਕਿਉਂਕਿ ਨਗ ਹਰ ਟਾਈਮ ਮੌਜੂਦ ਹੁੰਦੇ ਆ। ਪਿੱਛੇ ਕੁਛ ਟਾਈਮ ਵੀਡੀਓ ਨਹੀਂ ਬਣਾਈਆਂ ਕਿਉਂਕਿ ਮਾਲ ਅਲੱਗ-ਅਲੱਗ ਸਟੇਟਾਂ ਦੇ ਵਿੱਚ ਗੱਡੀਆਂ ਦੇ ਜ਼ਰੀਏ ਬਾਈ ਜੀ ਹੋਰੀ ਭੇਜਦੇ ਆ, ਉਹਦੇ ਕਰਕੇ ਸਬੱਬ ਨਹੀਂ ਬਣਿਆ ਵੀ ਤੁਹਾਨੂੰ ਬਹੁਤੀਆਂ ਮੱਝਾਂ ਦਿਖਾ ਸਕੀਏ। ਵੈਸੇ ਬਹੁਤ ਪਸ਼ੂ ਕਿਹਾ ਤਾਂ ਇਸ ਸਾਈਡ ਦੇ ਉੱਤੇ ਜਿਹੜਾ ਬਰਾਂਡਾ ਤੂੜੀ ਵਾਲਾ ਦੋਸਤੋ, ਇਹ ਵੀ ਸਾਰਾ ਭਰਿਆ ਹੋਇਆ ਦਿਸੂਗਾ ਤੁਹਾਨੂੰ ਮੱਝਾਂ ਨਾਲ। ਤੇ ਜਿਹੜੇ ਆ ਅਲੱਗ ਸ਼ੈੱਡ ਹੈ ਇੱਕ, ਉਹ ਵੀ ਮੱਝਾਂ ਉਹਦੇ 'ਚ ਵੀ ਬਹੁਤ ਖੜੀਆਂ। ਇੱਕ ਵਾਰ ਕੈਮਰਾ ਮਾਰ ਦਿੰਦੇ ਆ, ਪਰ ਮੇਨ ਮੈਂ ਤੁਹਾਨੂੰ ਚਾਰ ਮੱਝਾਂ ਹੀ ਦਿਖਾਊਂਗਾ ਇਸ ਵੀਡੀਓ 'ਚ। ਸੋ ਇਸ ਸਾਈਡ ਦੇ ਉੱਤੇ ਕੁਝ ਹੋਰ ਝੋਟੀਆਂ ਦੇਖੋ ਜਿਹੜੀਆਂ ਵਿਕਰੀ ਵਾਲੀਆਂ ਮੌਜੂਦ ਹੈ, ਪਰ ਇਹ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਸੋ ਆਪਾਂ ਸ਼ੁਰੂਆਤ ਕਰਾਂਗੇ ਜਿਹੜੀਆਂ ਬਾਹਰ ਚਾਰ ਮੱਝਾਂ ਉਹਨਾਂ ਤੋਂ। ਇੱਕ ਹੋਰ ਬੇਨਤੀ ਦੋਸਤੋ, ਚਾਰ ਮੱਝਾਂ ਤੇ ਚਾਰੇ ਸੂਈਆਂ ਸਵਾਈਆਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹਨੇ ਖਰੀਦਣੀਆਂ, ਜਿੰਨਾ ਦੁੱਧ ਤੁਹਾਨੂੰ ਇੱਥੋਂ ਦੱਸਿਆ ਜਾਊਗਾ ਉਹਨਾਂ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ। ਇਹ ਸਾਹ ਵਾਲੀ ਚੀਜ਼ ਹੈ, ਇਹਦੇ ਤੇ ਸਫ਼ਰ ਦਾ ਵੀ ਅਸਰ ਪੈਂਦਾ ਤੇ ਰੱਖ ਰਖਾਵ ਦਾ ਵੀ। ਤੁਹਾਡੇ ਘਰੇ ਜਾ ਕੇ ਕਿੰਨਾ ਦੁੱਧ ਦਿੰਦੀ ਹੈ ਉਹ ਬਾਅਦ ਦੀ ਗੱਲ ਹੈ, ਤੁਹਾਡੀ ਸੰਭਾਲ ਤੇ ਡਿਪੈਂਡ ਕਰੂਗਾ, ਪਰ ਜਿੰਨੀਆਂ ਗੱਲਾਂ ਇੱਥੇ ਤੁਹਾਨੂੰ ਦੱਸਾਂਗੇ ਉਹਦੇ ਸਬੰਧ ਦੇ ਵਿੱਚ ਤੁਸੀਂ ਤਸੱਲੀ ਕਰ ਸਕਦੇ ਹੋ, ਤਾਂ ਜ਼ਰੂਰ ਪਹੁੰਚੋ। ਆਓ ਮਿਲੀਏ ਬਾਈ ਨੂੰ ਤੇ ਪਹਿਲੇ ਨੰਬਰ ਵਾਲੀ ਇੱਕ ਮੱਝ ਤੋਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਧਰਮਵੀਰ, ਮੱਝਾਂ ਸੁੱਖਣਾ ਕਾਫੀ ਅੰਦਰ ਵੀ ਹੈ, ਪਰਲੇ ਅੰਦਰ ਚ ਵੀ ਹੈ, ਪਰ ਆਪਾਂ ਚਾਰ ਕੀ ਦਿਖਾ ਰਹੇ ਹਾਂ ਅੱਜ?
ਹਾਂਜੀ, ਚਾਰ ਹੀ ਬਾਈ ਬਸ। ਇਹ ਮੱਝਾਂ ਦੇ ਤਿੰਨਾਂ ਦੇ ਬੱਚੇ ਮਰ ਗਏ ਸੀਗੇ ਬਾਈ, ਤਾਜ਼ੀਆਂ।
ਅੱਛਾ ਅੱਛਾ,
ਤੇ ਆਹ ਮੈਂ ਦੋ ਮਹੀਨੇ ਸੂਈ ਵੀ ਹੈ।
ਹਾਂ
ਤੇ ਇਹ ਮੱਝਾਂ ਦਿਖਾਉਣੇ, ਮੱਝਾਂ ਤਾਂ ਬਹੁਤ ਚੰਗੀਆਂ ਚੰਗੀਆਂ ਖੜੀਆਂ ਬਾਈ।
ਹੂੰ
ਮਤਲਬ ਡੈਰੀ ਵਾਲਾ ਕੰਮ ਹੁਣ ਖਤਮ ਕਰਕੇ ਇਧਰ ਚੰਗੀਆਂ ਝੋਟੀਆਂ ਫਿਰ ਲਿਆ ਕਰਾਂਗੇ ਵਾਂਗੂ।
ਛੇਤੀ ਫਿਰ ਦੂਜੀ ਵੀਡੀਓ ਬਣਾ ਦਿਆਂਗੇ ਜਿਹਦੇ ਚ ਆਪਾਂ ਟੌਪ ਦੇ ਪਸ਼ੂ
ਬਸ ਪਰਸੋਂ ਚੌਥੇ ਤੱਕ ਦੂਜੀ ਆਊ ਟੌਪ ਦੀ ਬਾਈ, ਜਿਹਨੇ ਚੰਗੇ ਪੈਸੇ ਲਾਉਣੇ, ਚੰਗੀ ਮੈਂ ਖਰੀਦਣੀ, ਉਹ ਤਿਆਰ ਰਵੇ।
ਦਿਖਾ।
ਚੰਗੀਆਂ ਚੰਗੀਆਂ ਮੱਝਾਂ ਖੜੀਆਂ।
ਠੀਕ ਠੀਕ ਹੈ, ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ।
ਹਾਂ, ਇਹ ਤੀਜਾ ਸੂਆ ਬਾਈ, ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ, ਦੋ ਮਹੀਨੇ ਹੋ ਗਏ ਬਣੀ ਨੂੰ ਬਾਈ।
ਹੂੰ ਚੈੱਕ ਪਾਸ ਹੋ ਗਈ?
ਮਤਲਬ ਆ ਕੋਈ ਵੀ ਕਰਾ ਕੇ ਲਈ, ਆਪਾਂ ਖਾਲੀ ਮੰਨ ਕੇ ਲਈ ਹੈ, ਨਹੀਂ ਆਪਾਂ ਮਹੀਨਾ ਸਵਾ ਮਹੀਨਾ ਵੀ ਕਹਿ ਸਕਦੇ ਜੇ ਖਾਲੀ ਹੁੰਦੀ ਤਾਂ ਬਾਈ।
ਹੂੰ
ਦੋ ਮਹੀਨਾ ਤੋਂ ਉੱਪਰ ਹੀ ਹੈ, ਦੋ ਚਾਰ ਦਿਨ ਇਹਦੇ ਮਹੀਨੇ ਬਾਅਦ ਹੀ ਲੱਗ ਗਈ।
ਠੀਕ ਹੈ। ਹੂੰ
ਆਪਾਂ ਸੋਲਾਂ ਕਿਲੋ ਚੋ ਕੇ ਲਈ ਆ, ਚੌਦਾਂ ਕਿਲੋ ਆਪਣੇ ਘਰੋਂ ਕੋਈ ਚੋ ਕੇ ਲੈ ਜੇ ਤਿੰਨ ਟਾਈਮ ਇਹਦਾ।
ਬੱਚਾ ਇਹਦੇ ਨਾਲ, ਰੇਟ ਇਹਦਾ ਕੀ ਰਹਿਣਾ?
ਮਗਰ ਕੱਟਾ ਬਾਈ ਇਹ ਥੱਲੇ। ਰੇਟ ਫੋਨ ਤੇ ਬਾਈ ਹੋਊਗਾ।
ਹੂੰ
ਤੇ ਆਪਣੇ ਘਰੋਂ ਚੌਦਾਂ ਚੋਗਲੇ ਹੋਊ, ਪੰਦਰਾਂ ਹੀ, ਪਰ ਚੌਦਾਂ ਅੱਖਾਂ ਮੀਚ ਕੇ ਚੋਲੇ ਥੱਲੇ।
ਜੀ ਠੀਕ ਹੈ, ਓਕੇ। ਸੋ ਦੋਸਤੋ ਚਾਰ ਟਾਈਮ ਬਾਈ ਕਹਿੰਦਾ ਭਾਵੇਂ ਚੋਲੋ, ਚੌਦਾਂ ਕਿਲੋ ਇਸ ਟਾਈਮ ਚੌਦਾਂ ਲੀਟਰ ਹਾਜ਼ਰ ਹੈ, ਦੋ ਮਹੀਨਿਆਂ ਤੋਂ ਉੱਤੇ ਗੱਭਣ ਹੈ, ਪਰ ਚੈੱਕ ਪਾਸ ਇਹਨਾਂ ਨੇ ਕਰਾਈ ਨਹੀਂ, ਤੁਸੀਂ ਕਰਵਾ ਲਿਓ ਜੇ ਤੁਸੀਂ ਗੱਭਣ ਦਾ ਸੌਦਾ ਕਰਦੇ ਆ ਤਾਂ।
ਕਿਉਂ
ਹਵਾਨਾ ਚੰਗਾ ਦਿਖਾਉਂਦੀ ਹੈ, ਦੁੱਧ ਵਾਲੀ ਮੱਝ ਹੈ। ਇਹ ਨੀਲੀ ਰਾਵੀ ਦੇ ਨਾਲ ਟੱਚ ਵਾਲੀ ਮੱਝ ਹੈ ਦੋਸਤੋ। ਇਹ ਤੋਂ ਤੁਸੀਂ ਨੀਲੀ ਰਾਵੀ ਨਸਲ ਦੇ ਬੱਚੇ ਬਹੁਤ ਵਧੀਆ ਲੈ ਸਕਦੇ ਹੋ, ਕਿਉਂਕਿ ਬਾਡੀ ਬਣਤਰ ਨੀਲੀ ਰਾਵੀ ਵਾਲਿਆਂ ਦੇ ਹਿਸਾਬ ਤੇ ਹੈ, ਸਾਫ ਸੁਥਰੀ ਹੈ, ਦੁੱਧ ਤੇ ਚੱਲੀ ਵੀ ਮੱਝ ਹੈ। ਤਾਂ ਤੁਸੀਂ ਢਾਂਚਾ ਦੇਖੋਗੇ, ਮੋਟਾ ਮਾਸ ਕਿਤੇ ਵੀ ਨਹੀਂ ਤੁਹਾਨੂੰ ਇਹਦੇ ਨਜ਼ਰ ਆਉਣਾ, ਕਿਉਂਕਿ ਜਦੋਂ ਚੰਗੀ ਮੱਝ ਦੁੱਧ ਤੇ ਆ ਜਾਂਦੀ ਹੈ ਤਾਂ ਉਹ ਆਪਦੇ ਉੱਤੇ ਫੈਟ ਨਹੀਂ ਜਮ੍ਹਾਂ ਹੋਣ ਦਿੰਦੀ। ਸੋ ਸਟਰਕਚਰ ਦੇਖੋ, ਮੁੱਢ ਚੋਂ ਪੂਛ ਨੋਟ ਕਰਿਓ ਕਿੱਡੀ ਬਰੀਕ ਤੁਰਦੀ ਹੈ, ਸਪੇਸ ਤੁਹਾਨੂੰ ਦਿਸਦੀ ਹੋਣੀ ਹੈ ਖੁੱਡੇ ਦੇ ਵਿੱਚ। ਸਿੰਗ ਦੋਸਤੋ ਐਂਡ ਵਾਲਾ ਪਾਰਟ ਮੁੜਿਆ ਹੋਇਆ, ਇਹ ਇਸ ਟਾਈਮ ਗੱਭਣ ਹੈ, ਪਰ ਅਗਲੀ ਵਾਰ ਤੋਂ ਇਹਦੇ ਤੁਸੀਂ ਚੰਗੇ ਬੁੱਲ ਨੀਲੀ ਰਾਵੀ ਨਸਲ ਦੇ ਦਾ ਸੀਮਨ ਲਵਾਇਓ, ਤੁਹਾਡੇ ਕੋਲ ਨੀਲੀ ਰਾਵੀ ਤਿਆਰ ਕਰ ਦੂਗੀ ਕਰਮ ਵਾਲੀ। ਹਵਾਨਾ ਸਾਫ ਸੁਥਰਾ, ਥਣ ਸੋਹਣੇ ਹੈ। ਥੋੜਾ ਅੱਗੇ ਨੂੰ ਤੋਰੀ ਬਈ। ਹੁਣ ਤੁਸੀਂ ਹਵਾਨਾ ਦੇਖੋ, ਵੈਸੇ ਇਹਦਾ ਜਦੋਂ ਖੜਦੀ ਹੈ ਮੱਝ ਬੜਾ ਸੋਹਣਾ ਹਵਾਨਾ ਦਿਖਾਉਂਦੀ ਹੈ। ਬੰਦੇ ਬਾਈ, ਚੌਦਾਂ ਲੀਟਰ ਦੁੱਧ ਇਸ ਟਾਈਮ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ।
ਦੁੱਧ ਬਾਈ ਸੋਲਾਂ ਹੀ ਆ, ਗੱਪ ਵਾਲੀ ਗੱਲ ਨਹੀਂ, ਕਿਉਂ ਪਸ਼ੂ ਅੱਜ ਆਇਆ ਸਾਨੂੰ ਪਤਾ ਕਿਹੜਾ ਆ ਕੇ ਪਿੱਛੇ ਹਟਦਾ, ਜਦੋਂ ਉੱਪਰੇ ਘਰੋਂ ਥਾਂ ਤੇ ਆਉਂਦਾ ਨਾ ਪਿੱਛੇ ਹਟਦਾ।
ਹੂੰ ਸਹੀ ਹੈ, ਠੀਕ ਹੈ। ਸੋ ਦੁੱਧ ਬਾਈ ਕਹਿੰਦਾ ਵੀ ਸੋਲਾਂ ਕਿਲੋ ਵਾਂਗੂ ਸੋਲਾਂ ਲੀਟਰ ਹੀ ਆ, ਪਰ ਇੱਕ ਅੱਧਾ ਦਿਨ ਦੋ ਦਿਨ ਲੈ ਸਕਦੀ ਹੈ ਦੁਬਾਰਾ ਦੁੱਧ ਤੇ ਆਉਣ ਤੇ। ਸੋ ਇਹ ਮੱਝ ਤੁਸੀਂ ਪਹਿਲੇ ਨੰਬਰ ਤੇ ਦੇਖੋ, ਇੱਕ ਝੋਟੀ ਇਦੋਂ ਅੱਗੇ ਦਿਖਾਉਣੇ ਆ। ਕੀ ਡਿਟੇਲ ਆ ਬਾਈ ਇਹਦੀ?
ਇਹ ਝੋਟੀ ਪਹਿਲਾ ਸੂਆ ਬਾਈ, ਇਹਨੂੰ ਸੂਈ ਨੂੰ ਹੋ ਗਏ ਵੀਹ ਇੱਕੀ ਦਿਨ ਹੋ ਗਏ ਹੁਣ ਸੂਈ ਨੂੰ, ਮੂਰਾ ਪਿਆ।
ਹੂੰ ਠੀਕ ਹੈ। ਹੂੰ
ਇਹ ਬੱਚਾ ਮਰ ਗਿਆ ਸੀ ਬਾਈ ਇਹਦਾ, ਬੱਚਾ ਮਰਨ ਹੋ ਗਿਆ ਹਫਤਾ।
ਅੱਛਾ। ਹੂੰ
ਝੋਟੀ ਥੱਲੇ ਪਹਿਲਾਂ ਸੀਗਾ ਬਾਰਾਂ ਕਿਲੋ ਦੁੱਧ, ਹੁਣ ਗਿਆਰਾਂ ਤੇ ਜਾ ਵੜੀ ਫੇਰ ਦੁਬਾਰਾ, ਹੁਣ ਪਹਾੜੇ ਪੈ ਗਈ।
ਹੂੰ ਠੀਕ ਹੈ। ਮਿਲਦੀ ਸਹੀ ਹੈ ਹੁਣ, ਕੋਈ ਦਿੱਕਤ ਨਹੀਂ?
ਹਾਂ ਤੇ ਸੀ ਮਿਲਦੀ ਬਾਈ ਚਾਰ ਤੇ ਮਿਲਦੀ ਆ, ਚਾਰ ਸਿੱਟੋ ਥਾਪੀ ਮਾਰ ਕੇ ਬਾਈ।
ਭਾਅ ਕੀ ਰੱਖੋਗੇ ਇਹਦਾ?
ਭਾਅ ਇਹਦਾ ਬਾਈ ਇੱਕ ਪੰਜ ਆਈ ਮੁੱਲ ਦਾ।
ਇੱਕ ਲੱਖ ਪੰਜ।
ਹਾਂ, ਕੋ ਪਹਿਲੇ ਨਾਲ ਵਧਣ ਵਾਲੀ ਬਾਈ ਸਾਫ ਹੈ, ਜੈਡ ਬਲੈਕ ਹੈ ਝੋਟੀ, ਇੰਨੇ ਦੀ ਤਿੰਨ ਮਹੀਨੇ ਦੇ ਗੱਭਣ ਵਿਕ ਜਾਣੀ ਹੈ।
ਠੀਕ ਹੈ, ਠੀਕ ਹੈ, ਸਹੀ ਹੈ। ਲਿਆਈ ਬਾਈ। ਸੋ ਦੋਸਤੋ ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ, ਬੱਚਾ ਨਹੀਂ ਹੈਗਾ ਨਾਲ, ਚਾਟ ਤੇ ਮਿਲਦੀ ਹੈ। ਤੋ ਇਹਨੂੰ ਸੂਈ ਨੂੰ ਅਜੇ ਥੋੜੇ ਦਿਨ, ਕਿੰਨੇ ਦਿਨ ਦੱਸਿਆ ਬਾਈ?
ਇਹਨੂੰ ਬਾਈ ਵੀਹ ਦਿਨ ਹੋਏ ਸਹੀ।
ਵੀਹ ਦਿਨ ਹੋਏ ਆ ਦੋਸਤੋ ਸੂਈ ਨੂੰ। ਸੋ ਜਿਹੜਾ ਵੀਰ ਖਰੀਦਣਾ ਚਾਹੁੰਦਾ,
ਉਹ ਬਾਕੀ ਬਾਈ ਐਨ ਬਾਇਓਡਾਟਾ ਆਪਣੇ ਕੱਢ ਲੈ, ਕੈਮਰੇ ਲੱਗੇ ਹੋਏ ਆ, ਕਿਉਂ ਮਹੀਨੇ ਦਾ ਰਿਕਾਰਡ ਹੁੰਦਾ ਵਿੱਚ ਉਹਦੇ ਕੈਮਰੇ ਦੇ, ਤੇ ਆ ਕੇ ਵੇਖ ਲੈ ਵੀ ਕਿੰਨੇ ਦਿਨ ਹੋਏ ਸੂਈ ਨੂੰ ਕਿੰਨੇ ਨਹੀਂ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਓਕੇ।
ਹੂੰ
ਤੋਰੀ ਬਾਈ। ਸੋ ਦੋਸਤੋ ਕੈਮਰੇ ਲੱਗੇ ਆ ਬਾਈ ਕਹਿੰਦਾ, ਤੇ ਕੈਮਰਿਆਂ 'ਚ ਤੁਸੀਂ ਦੇਖ ਲਓ ਝੋਟੀ ਨੂੰ ਸੂਈ ਨੂੰ ਕਿੰਨੇ ਦਿਨ ਹੋਏ ਆ। ਬੇਸ਼ੱਕ ਵੀਹ ਦਿਨ ਹੋਏ ਆ ਸੂਈ ਨੂੰ, ਬੱਚਾ ਨਹੀਂ ਹੈਗਾ ਪਰ ਮਿਲਦੀ ਚਾਟ ਤੇ ਹੈ। ਦੁੱਧ ਗਿਆਰਾਂ ਲੀਟਰ ਇੱਥੋਂ ਚੋ ਕੇ ਲੈ ਲਿਓ। ਮੂਰਾ ਬਣਿਆ ਹੋਇਆ ਬੱਚੇ ਦਾ, ਪਰ ਲੋੜ ਪੈਂਦੀ ਨਹੀਂ ਮੂਰੇ ਰੱਖਣ ਦੀ, ਕਿਉਂਕਿ ਬਾਈ ਕਹਿੰਦਾ ਵੀ ਚਾਟ ਤੇ ਮਿਲ ਆਉਂਦੀ ਹੈ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ।
ਹੁਣ ਕਰ
ਸਿੰਗ ਛੋਟਾ ਹੈ, ਕੁੰਡਾ ਹੈ, ਦੁੱਧ ਚੰਗਾ ਦੇਣਾ ਚਾਹੀਦਾ ਝੋਟੀ ਨੂੰ। ਕੱਦ ਕਾਠ ਬਹੁਤ ਹੈ, ਜੈਡ ਬਲੈਕ ਹੀ ਹੈ, ਪਰ ਇਹਦੀ ਪੂਛ ਵੀ ਥੋੜੀ ਛੋਟੀ ਹੈ। ਸੋ ਫੇਰ ਤੁਸੀਂ ਇਹਦਾ ਹਵਾਨਾ ਦੇਖ ਲਓ।
ਬੰਦ ਦੇ ਬਈ। ਸੋ ਅੱਗੋਂ ਵੀ ਦੋਸਤੋ ਅਗਾੜੀ ਵੀ ਇਹਦੀ ਚੰਗੀ ਦਿਸ ਰਹੀ ਹੈ। ਖੈਰ ਪਾਸ ਤੁਸੀਂ ਕਰਨੀ ਹੈ ਜਿਹੜਾ ਵੀਰ ਖਰੀਦਣਾ ਚਾਹਵੇ। ਇਹ ਤੋਂ ਬਾਅਦ ਚ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ ਤਿੰਨ ਨੰਬਰ ਤੇ। ਤਨਵੀਰ, ਇਹਦੀ ਕੀ ਡਿਟੇਲ ਹੈ ਬਾਈ?
ਇਹ ਝੋਟੀ ਬਾਈ ਤੀਜਾ ਸੂਆ, ਤੀਜਾ ਸੂਆ, ਇਹਨੂੰ ਸੂਈ ਨੂੰ ਤਾਂ ਛੇ ਦਿਨ ਹੀ ਹੋਏ ਸਾਰੇ, ਹਫਤਾ ਹੋ ਗਿਆ, ਮਤਲਬ ਹਫਤਾ ਹੋਇਆ ਇਹਨੂੰ ਸੂਈ ਨੂੰ।
ਹੂੰ ਠੀਕ ਹੈ। ਹੂੰ
ਇਹਦਾ ਬੱਚਾ ਕੱਲ ਐਕਸਪਾਇਰ ਹੋਇਆ ਜੀ ਇਹਦਾ।
ਅੱਛਾ,
ਇਹ ਥੱਲੇ ਮਤਲਬ ਲੱਗੀ ਨਹੀਂ, ਇਹ ਟੀਕੇ ਦੀ ਹੈ ਬਾਈ, ਕਿਉਂ ਕੱਲ ਬੱਚਾ ਮੁੱਕਿਆ ਇਹਦਾ।
ਠੀਕ ਹੈ,
ਤੇ ਇਹ ਥੱਲੇ ਦੁੱਧ ਕੋਈ ਵੀ ਹੈ ਉਹ ਚੌਦਾਂ ਤੇਰਾਂ ਕਿਲੋ ਮਿਣ ਕੇ ਲੈ ਜੀ ਹੁਣ ਬਾਈ, ਮਿਣ ਲੈ ਥੱਲੇ ਤੇਰਾਂ।
ਠੀਕ ਹੈ। ਇਹ ਥੋੜਾ ਜਿਹਾ ਹਵਾਨਾ ਟੇਢਾ ਪੰਜਾ ਦਿਖਾਉਂਦੀ ਹੈ।
ਇਹ ਬਾਈ ਬਾਂਤਰੀ ਆਏ ਆ ਇਹਦੀ ਬਾਂਤਰੀ ਕੁਛ ਥੋੜੀ ਬਾਦੀ ਕਰੀ ਬੈਠੀ ਹੈ, ਉਹ ਤਸੱਲੀ ਕਰਨੇ ਗੱਭਣ ਨਹੀਂ ਸੂਈ ਵੀ ਹੈ ਬਾਈ, ਦੋ ਟਾਈਮ ਚੋਏ ਆਪਦੀ ਜਿਹਨੇ ਪੈਸੇ ਲਾਉਣੇ।
ਅੱਛਾ, ਬੰਤਰ ਐਵੇਂ ਦੁੱਧ ਸਹੀ ਨਹੀਂ। ਅੱਛਾ ਠੀਕ ਹੈ, ਸਹੀ। ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਾਈ ਹੋਊਗਾ ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂ ਇੱਕ,
ਤੇਰਾਂ ਲੀਟਰ ਦੁੱਧ ਛੇਵੇਂ ਦਿਨ ਹੈਗਾ।
ਹਾਂ ਬਾਈ ਮੈਂ ਲੈ ਕੋਈ ਇਹ ਤੇ
ਓਕੇ ਦੋਸਤੋ, ਤੇਰਾਂ ਲੀਟਰ ਦੁੱਧ ਛੇਵੇਂ ਦਿਨ ਹਾਜ਼ਰ ਹੈ। ਹਜੇ ਬੱਚਾ ਕੱਲ੍ਹ ਹੀ ਇਹਦਾ ਚੜਾਈ ਕੀਤੀ ਉਹਨੇ, ਸੋ ਉਹਦੇ ਕਰਕੇ ਹਜੇ ਥੋੜਾ ਦਿਨ ਲਊਗੀ ਇਹ ਦੁਬਾਰਾ ਝਾੜ ਤੇ ਆਉਣ ਲੱਗਿਆ, ਧੂੜਾ ਪਾ ਕੇ ਚੋਣ ਲੱਗਿਆ, ਕਿਉਂਕਿ ਜਿਹੜਾ ਇੰਨੇ ਦੁੱਧ ਵਾਲਾ ਪਸ਼ੂ ਹੈ ਤਾਂ ਆਪਾਂ ਨੂੰ ਪਤਾ ਵੀ ਇਹਨੇ ਮਿਲਣ ਤਾਂ ਰੈਂਕੇ ਲੱਗ ਜਾਣਾ। ਪਰ ਪਾਸ ਤੁਸੀਂ ਕਰ ਲਿਓ ਜ਼ਰੂਰ, ਕਿਉਂਕਿ ਹਵਾਨਾ ਥੋੜਾ ਫਰਕ ਦਿਖਾਉਂਦੀ ਹੈ, ਪਰ ਦੁੱਧ ਜਿਹੜਾ ਬਾਈ ਦੱਸਦਾ ਬਿਲਕੁਲ ਬਰਾਬਰ ਹੈ। ਸ਼ੇਪ ਕੁਦਰਤੀ ਕਈ ਵਾਰਾਂ ਪਸ਼ੂ ਦੇ ਹਵਾਨੇ ਦੀ ਹੁੰਦੀ ਹੈ, ਪਰ ਤਸੱਲੀ ਕਰਨ ਦਾ ਹੱਕ ਹੈ। ਥਣ ਸੋਹਣੇ ਆ ਦੋਸਤੋ, ਮੋਟਾ ਥਣ।
ਬਾਕੀ ਬਰੀਕ ਆ ਦੁੱਧ ਵਾਲੀ ਬਾਈ। ਮੈਂ ਇਹ ਤਾਂ ਬਾਈ ਬਾਕੀ
ਸੋ ਮੱਝ ਦੁੱਧ ਵਾਲੀ ਲੰਬਾਈ ਦੇਖਿਓ, ਗਰਦਨ ਦੀ ਲੰਬਾਈ ਨੋਟ ਕਰਿਓ ਜੇ ਕਿੰਨੀ ਕੁ ਲੰਬੀ ਹੈ ਇਹ।
ਡੈਰੀ ਦੀ ਖਰੀਦ ਹੁਣ ਮੈਂ ਉਹੀ ਗੱਲ ਦੱਸ ਕੇ ਬੰਦ ਕਰੀ ਵੀ ਹੈ, ਇਹ ਤਾਂ ਬਾਈ ਚੁਟਕੀ ਨਾਲ ਜਾਂਦੀਆਂ ਸੀਗੀਆਂ, ਕਿਉਂ ਡੈਰੀ ਵਾਲਾ ਨੂੰ ਕੋਈ ਬੱਚਾ ਦਾ ਵੱਟਾ ਨਹੀਂ ਬਾਈ।
ਅੱਛਾ ਓਕੇ। ਸੋ ਡੇਅਰੀ ਵਾਲਿਆਂ ਨੇ ਤਾਂ ਬੱਚੇ ਛੱਡਣੇ ਵੀ ਨਹੀਂ ਹੁੰਦੇ ਖੈਰ, ਕਿਉਂਕਿ
ਹਾਂ ਹਾਂ ਤੇ ਬਾਕੀ ਬਾਈ ਹੁਣ ਆਪਣੇ ਇੱਥੇ ਲੋਕਲ ਜਿਹੜੇ ਪੰਜਾਬ 'ਚ ਡੈਰੀਆਂ ਤੋਕੜਾਂ ਉਹਨੇ ਦੀ ਕਰ ਕਰ ਵੇਚਦੇ ਬਾਈ ਛੇ ਸੱਤ ਮਹੀਨੇ ਦੁੱਧ ਪੀ ਕੇ।
ਹੂੰ ਸਹੀ ਹੈ।
ਹੂੰ
ਸੋ ਚੰਗੇ ਦੁੱਧ ਵਾਲੀ ਮੱਝ ਹੈ, ਤੁਸੀਂ ਦੇਖ ਲਓ ਜੇ ਤੁਹਾਨੂੰ ਇਹ ਪੜਤੇ ਚ ਪੈਂਦੀ ਹੈ ਤਾਂ ਜ਼ਰੂਰ। ਸਿੰਗ ਸੋਹਣਾ ਹੈ, ਢਾਂਚਾ ਚੰਗਾ, ਲੰਬਾਈ ਲੰਬੂਈ ਬਹੁਤ ਸੋਹਣੀ ਹੈ। ਇੱਕ ਹੋਰ ਝੋਟੀ ਤੀਜੇ ਨੰਬਰ ਚੌਥੇ ਨੰਬਰ ਤੇ ਦਿਖਾਉਣਾ ਹੈ। ਧਰਮਵੀਰ, ਕੀ ਚੱਕਰ ਬਣਿਆ ਕਿ ਤਿੰਨ ਜਿਹੜੀਆਂ ਉਹ ਬਿਨਾਂ ਬੱਚਿਆਂ ਵਾਲੀਆਂ ਹੀ ਦਿਖਾ ਰਹੇ ਆ?
ਬਾਈ ਉਹ ਮਾਲ ਨਾ ਜ਼ਿਆਦੇ ਬਹੁਤ ਹੈ।
ਅੱਛਾ
ਹਾਂ ਤੇ ਉਹ ਬੱਚੇ ਸਾਂਭ ਸੰਭਾਲ ਨਹੀਂ ਹੋਈ, ਤੇ ਇੱਕ ਸਾਨੂੰ ਆਪ ਪ੍ਰੋਗਰਾਮ ਸੀ ਬਾਹਰ ਸੀਗੇ ਤੇ ਬੰਦਿਆਂ ਸਿਰ ਤੇ ਕੰਮ ਸੀ ਥੋੜਾ ਬੰਦਾ ਸਿਰ।
ਅੱਛਾ, ਇਹ ਵੇਚ ਕੇ ਫਿਰ ਜਿਹੜੀ ਅੱਗੋਂ ਅਗਲੀ ਵੀਡੀਓ ਤਾਂ ਜਿਵੇਂ ਪਹਿਲਾਂ ਤੁਹਾਡਾ ਸਟੇਟਸ ਸੀਗਾ।
ਹਾਂ ਸਾਂਭਿਆ ਸਟਾਕ, ਉਹ ਇੱਧਰ ਬੈਠਾ ਕੋ ਉੱਧਰ ਬੈਠਾ ਬਈ, ਚੰਗੀਆਂ ਚੰਗੀਆਂ ਸਾਂਭੀਆਂ ਵੀ ਕਰਨ ਵਾਲੀ।
ਠੀਕ ਹੈ। ਸੋ ਦੋਸਤੋ ਅਗਲੀ ਵੀਡੀਓ ਜਿਹੜੀ ਤੁਹਾਨੂੰ ਉਸ ਤਰ੍ਹਾਂ ਦੀ ਦਿਖਾਵਾਂਗੇ ਜਿਹਦੇ ਚ ਬਹੁਤ ਟੌਪ ਦੀਆਂ ਝੋਟੀਆਂ ਦਿਖਾਉਣੀਆਂ। ਫਿਰ ਦੇਖੋ ਚੌਥੇ ਨੰਬਰ ਤੇ ਇੱਕ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀ ਬਾਈ ਤੀਜਾ ਸੂਆ ਸੂਈ ਹੈ, ਇਹ ਵੀ ਮਤਲਬ ਇਹਨੂੰ ਸੂਈ ਨੂੰ ਹੋ ਗਏ ਇਹਨੂੰ ਪੱਚੀ ਛੱਬੀ ਦਿਨ ਹੋ ਗਏ ਸੂਈ ਨੂੰ ਬਾਈ।
ਹੂੰ ਠੀਕ ਹੈ,
ਇਹ ਮੈਂ ਇਹਨੂੰ ਇਹ ਥੱਲੇ ਬਾਰਾਂ ਕਿਲੋ ਦੁੱਧ ਹੈ, ਇਹ ਵੀ ਇਹ ਟੀਕਾ ਲੈਂਦੀ ਹੈ, ਬੱਚੇ ਮੇਰੇ ਨੂੰ ਤਿੰਨ ਚਾਰ ਦਿਨ ਹੋਏ ਆ, ਟੀਕਾ ਲੈਂਦੀ ਹੈ ਜੀ ਬਾਈ।
ਠੀਕ ਹੈ। ਰੇਟ ਇਹਦਾ
ਰੇਟ ਇਹਦਾ ਬਾਈ ਇਹਦਾ ਵੀ ਇੱਕ ਪੰਦਰਾਂ ਵੀ।
ਇੱਕ ਪੰਜ।
ਹਾਂਜੀ
ਤੋਰੀ ਬਾਈ। ਦੁੱਧ ਕਿੰਨਾ ਦੱਸਿਆ ਤਨਵੀਰ?
ਦੁੱਧ ਬਾਰਾਂ ਬਾਈ ਇਹਦੇ ਲਈ, ਕਿਉਂ ਬਾਈ ਟੀਕੇ ਤੇ ਪਸ਼ੂ ਜਿੰਨਾ ਦਿੰਦਾ, ਖੁਸ਼ ਹੋ ਕੇ ਮਿਲੇ ਪਸ਼ੂ ਵੱਧ ਦਊਗਾ, ਹਾਏ ਟੀਕੇ ਤੇ ਇੰਨਾ।
ਬਾਰਾਂ ਲੀਟਰ ਦੁੱਧ ਦੱਸੋ ਵੱਧ ਦੇਊਗੀ ਬਾਈ। ਸੋ ਹਜੇ ਇਹ ਦੱਸੋ ਥੋੜਾ ਟੀਕੇ ਤੇ ਮਿਲਦੀ ਹੈ। ਦੇਖੋ ਤੁਸੀਂ ਇਹਦਾ ਹਵਾਨਾ, ਪੱਕੇ ਹਵਾਨੇ ਦੀ ਝੋਟੀ ਹੈ, ਕੱਦ ਕਾਠ ਚੰਗਾ ਹੈ, ਵਜਨ ਚੰਗਾ ਹੈ। ਮੱਝ ਦਾ ਫਾਇਦਾ ਇਹ ਹੋ ਜਾਂਦਾ ਦੋਸਤੋ ਵੀ ਇਹ ਜਿੰਨਾ ਰੇਟ ਅੱਜ ਬਾਈ ਨੇ ਮੰਗਿਆ, ਹਾਫ ਰੇਟ ਦੇ ਵਿੱਚ ਤਾਂ ਇਹ ਵੈਸੇ ਹੀ ਆਪਾਂ ਨੂੰ ਪਤਾ ਵਿਕਰੀ 'ਚ ਖੜੀਆਂ ਹੁੰਦੀਆਂ। ਬਾਕੀ ਗੱਭਣ ਕਰਾ ਲਓਗੇ ਤਾਂ ਅਗਲੇ ਸੂਏ ਦੇ ਵਿੱਚ ਹੋਰ ਕਰਮ ਵਾਲੀ ਵੱਧ ਕੇ ਵਿਕ ਜੂਗੀ। ਦੁੱਧ ਵਾਲੀ ਮੱਝ ਹੈ, ਦੁੱਧ ਤੁਸੀਂ ਕਿਵੇਂ ਚੋਣਾ ਉਹ ਤੁਸੀਂ ਦੇਖ ਲਿਓ, ਇਹਨੂੰ ਇੱਥੇ ਤਸੱਲੀ ਕਰ ਲਿਓ। ਉਦੋਂ ਅੱਗੇ ਤੁਹਾਡੀ ਸਾਂਭ ਸੰਭਾਲ ਆ ਵੀ ਤੁਸੀਂ ਇਹਨੂੰ ਚਾਟ ਤੇ ਲਾ ਲੈਣੀ ਹੈ।
ਮੈਂ ਦੀ ਲੁੱਕ ਲੱਕ ਚੰਗੀ ਹੈ ਬਈ, ਗੱਭਣਾਂ ਲਈਆਂ ਆਪਣੀਆਂ ਇਹ, ਪੈਸੇ ਚੰਗੇ ਭਰੇ ਹੋਏ ਇਹਨਾਂ ਚ, ਮਤਲਬ ਵੀ ਆਪਾਂ ਅੱਜ ਘੱਟ ਨੇ ਦੇ ਰਹੇ ਆ ਇਹ।
ਹੂੰ ਠੀਕ ਹੈ,
ਚਲੋ ਵੀ ਜੋ ਹੁਣ ਵਾਧਾ ਵੀ ਹੁੰਦਾ ਘਾਟਾ ਵੀ ਇਹਨਾਂ ਕਰਮ ਵਾਲੀਆਂ ਚ ਬਿਜ਼ਨਸ ਹਿੱਸੇ।
ਉਹ ਤਾਂ ਬਿਜ਼ਨਸ ਦਾ ਹਿੱਸਾ ਹੈ। ਸੋ ਸੋ ਚੁਆਈ ਚੰਗੀ ਹੈ ਦੋਸਤੋ, ਮੱਝ ਦਾ ਹਵਾਨਾ ਚੰਗਾ ਹੈ, ਬਾਰਾਂ ਲੀਟਰ ਦੁੱਧ ਹਾਜ਼ਰ ਹੈ।
ਬਾਕੀ ਜਿਹੜੀ ਚੀਜ਼ ਹਾਜ਼ਰ ਆ ਬਈ ਦੱਸ ਕੇ ਦੇਵਾਂਗੇ ਹਨਾ। ਹੁਣ ਜਿਵੇਂ ਹਵਾਨੇ ਮੱਝਾਂ ਸੋਹਣੇ ਆ, ਮੰਡੀ ਮੇਲੇ ਜਿੱਥੇ ਮਰਜ਼ੀ ਖੜਾ ਕੇ ਬੱਚੇ ਵੇਚ ਸਕਦੇ ਆ, ਪਰ ਜਿਹੜੀ ਚੀਜ਼ ਹੈ ਉਹ ਨੈਚੁਰਲ।
ਹੂੰ ਸਹੀ ਸਹੀ। ਸੋ ਦੋਸਤੋ ਇਹ ਵੱਡੀ ਗੱਲ ਹੈ, ਵੇਚਣੀਆਂ ਭਾਵੇਂ ਰਕਮ ਘਟਾ ਕੇ ਆ, ਪਰ ਨਾਲ ਇਹਨਾਂ ਦੇ ਬੱਚੇ ਨਹੀਂ ਠੱਲੇ ਬਾਈ ਹੋਰਿਆਂ ਨੇ। ਸੋ ਤੁਸੀਂ ਦੋਸਤੋ ਜਿਹੜਾ ਪਸ਼ੂ ਖਰੀਦਣਾ ਚਾਹੋ ਉਹਦੀ ਤਸੱਲੀ ਕਰਕੇ ਖਰੀਦ ਲਿਓ। ਰੇਟ ਦੱਸਦੇ ਆ, ਸਿਰਫ ਇੱਕ ਮੱਝ ਦਾ ਰੇਟ ਫੋਨ ਦੇ ਉੱਤੇ ਹੈ, ਇਹਦੇ ਲਈ ਤੁਸੀਂ ਕਾਲ ਕਰ ਲਿਓ। ਬਾਕੀ ਜਿਹੜਾ ਵੀਰ ਕੋਈ ਥੋੜੀ ਬਹੁਤ ਹੋਰ ਜ਼ਿਆਦਾ ਚੰਗੀ ਰਕਮ ਭਰ ਸਕਦਾ ਹੈ ਤੇ ਉਹਦੇ ਲਈ ਪੰਜ ਚਾਰ ਦਿਨਾਂ ਦੇ ਵਿੱਚ ਦੀ ਹੋ ਸਕਦਾ ਦੋ ਤਿੰਨ ਦਿਨਾਂ ਤੱਕ ਹੀ ਇੱਕ ਵੀਡੀਓ ਇਸੇ ਫਾਰਮ ਦੀ ਫੇਰ ਦਿਖਾਊਂਗਾ। ਤੇ ਪੂਰੀ ਗਰਮੀ ਇਸੇ ਤਰ੍ਹਾਂ ਹੀ ਰੌਣਕਾਂ ਲਾਉਣੀਆਂ। ਇੱਥੋਂ ਆਪਾਂ ਤੁਹਾਨੂੰ ਪੰਜ ਪੰਜ ਛੇ ਛੇ ਮੱਝਾਂ ਦੀਆਂ ਵੀਡੀਓ ਪੂਰੇ ਸੈੱਟ ਜੇ ਬਣਾ ਕੇ ਦਿਖਾਉਂਦੇ ਰਿਹਾ ਕਰਾਂਗੇ, ਜਿੱਦਾਂ ਦੀਆਂ ਮੱਝਾਂ ਹੋਇਆ ਕਰਨਗੀਆਂ ਇੱਕੋ ਜਿਹੇ ਜੇ ਢਾਂਚਿਆਂ ਦੀਆਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵੀਡੀਓ ਲਗਾਤਾਰ ਦਿਖਾਈਏ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।